ਜੋ ਬੋਲੇ ਸੋਨ ਰੁਪਏ ਭਗਵਾਨ ਵਾਹਿਗੁਰੂ ਕੀ ਮਹਾਰਾਜ ਕੀ ਜੈ ਸ੍ਰੀ ਸ੍ਰੀ 108 ਸਤਿਗੁਰੂ ਜੀ ਅਨੰਤ ਮਹਾਰਾਜ ਕੀ ਜੈ ਗੱਦੀ ਨਸੀਬ ਸਤਿਗੁਰੂ ਗੁਰਦਿਆਨ ਨਾਥ ਮਹਾਰਾਜ ਕੀ ਜੈ ਗੱਦੀ ਨਸੀਬ ਸਤਿਗੁਰੂ ਮੂਲੀ ਕਿਰਨ ਨਾਥ ਮਹਾਰਾਜ ਕੀ ਜੈ ਜੋ ਕਿ ਅੱਜ ਪਿੰਡ ਪੁੱਤਰ ਵਿੱਚ ਵੀਰ ਗਮੇ ਗਰਮੇਸ਼ ਸਿੰਘ ਜੀ ਨੂੰ ਜ਼ਿਲ੍ਹਾ ਤਰਨਤਾਰਨ ਪ੍ਰਧਾਨ ਦਾ ਅਹੁਦਾ ਦਿੱਤਾ ਗਿਆ ਹੈ ਸਾਨੂੰ ਉਮੀਦ ਹੈ ਕਿ ਪੂਰੀ ਇਮਾਨਦਾਰੀ ਨਾਲ ਸੇਵਾ ਨਿਭਾਉਣਗੇ ਤੇ ਸਾਨੂੰ ਪਿੰਡ ਪੁੱਛਰ ਵਾਲਿਆਂ ਨੇ ਆਖਿਆ ਕਿ ਬਾਬਾ ਜੀ ਜੋ ਇਥੇ ਸਾਡੇ ਏਰੀਏ ਦੇ ਵਿੱਚ ਸਾਡੇ ਲਾਗੇ ਸਾਗੇ ਜੋ ਨਸ਼ੇ ਤਸਕਰ ਜੋ ਨਸ਼ਾ ਵੇਚ ਰਹੇ ਆ ਅਸੀਂ ਬਿਲਕੁਲ ਤੁਹਾਡੇ ਨਾਲ ਖੜੇ ਹੋ ਕੇ ਜੋ ਨਸ਼ਾ ਪੰਜਾਬ ਨੂੰ ਵਿੱਚੋਂ ਖਤਮ ਕਰਾਵਾਂਗੇ ਅਸੀਂ ਇਹਨਾਂ ਨੂੰ ਆਖਿਆ ਕਿ ਕੋਈ ਵੀ ਬੰਦਾ ਜੋ ਨਸ਼ਾ ਵੇਚਦਾ ਹੈ ਉਹ ਸਾਡੀ ਜਥੇਬੰਦੀ ਭਗਵਾਨ ਵਾਲਮੀਕੀ ਸਮਾਜ ਸੇਵਾ ਸੁਸਾਇਟੀ ਰਜਿਸਟਰ ਪੰਜਾਬ ਭਾਰਤ ਵੱਲੋਂ ਮੈਂ ਬਾਬਾ ਲਾਡੀਨਾਥ ਮੁੱਖ ਸੰਚਾਲਕ ਅਸੀਂ ਨਸ਼ਿਆਂ ਦੇ ਖਿਲਾਫ ਤੁਹਾਡੇ ਨਾਲ ਮੋਢਾ ਮੋਢੇ ਨਾਲ ਮੋਢੇ ਨਾਲ ਆ ਕੇ ਖੜਾ ਗਏ ਜੋ ਬੋਲੇ 100 ਰੁਪਏ ਭਗਵਾਨ ਵਾਲਮੀਕੀ ਮਹਾਰਾਜ ਕੀ